Khanna ਵਿਖੇ ਬੂਟਿਆਂ ਦਾ ਲੰਗਰ ਲਾਇਆ ਗਿਆ। ਖੰਨਾ ਦੇ ਲਲਹੇੜੀ ਰੋਡ ਚੌਂਕ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖੰਨਾ ਦੇ ਸਾਬਕਾ ਫਾਇਰ ਬ੍ਰਿਗੇਡ ਅਫਸਰ ਯਸਪਾਲ ਗੋਮੀ ਨੇ ਭਾਰਤ ਦੀ ਜਿੱਤ ਅਤੇ ਵਿਸ਼ਵ ਸ਼ਾਂਤੀ ਲਈ 500 ਫੁੱਲਦਾਰ ਬੂਟਿਆਂ ਦਾ ਲੰਗਰ ਲਗਾਇਆ ਗਿਆ, ਜਿਹਦੇ ਵਿੱਚ
ਇਹ ਪਾਕਿਸਤਾਨ ਇੰਡੀਆ ਦੀ ਲੜਾਈ ਦੇ ਲਈ ਅਮਨ ਤੇ ਸ਼ਾਂਤੀ ਵਾਸਤੇ ਬੱਚਿਆਂ ਨੇ ਉਪਰਾਲਾ ਕੀਤਾ ਕਿ ਇਹ ਸ਼ਾਂਤੀ ਹੈ ਜਿਹੜੀ ਬਣੀ ਰਹੇ ਔਰ ਠੰਡਕ ਪਵੇ ਥੋੜੀ ਜੀ ਦੋਨੋਂ ਦੇਸ਼ਾਂ ਦੇ ਵਿੱਚ। ਇਸ ਕਰਕੇ ਬੱਚਿਆਂ ਨੇ ਬੂਟੇ 500 ਬੂਟੇ ਲਿਆਂਦੇ ਸੀਗੇ, ਜਿਹਦੇ ਵਿੱਚ ਤੁਲਸੀ, ਕੜੀ ਪੱਤਾ, ਚਮੇਲੀ ਔਰ ਹੋਰ ਬੂਟੇ ਫੁੱਲਾਂ ਵਾਲੇ, ਫਲਾਂ ਵਾਲੇ ਨੇ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਖੰਨਾ ਵਿਖੇ ਬੂਟਿਆਂ ਦਾ ਲੰਗਰ ਲਾਇਆ ਗਿਆ। ਖੰਨਾ ਦੇ ਲਲਹੇੜੀ ਰੋਡ ਚੌਂਕ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖੰਨਾ ਦੇ ਸਾਬਕਾ ਫਾਇਰ ਬ੍ਰਿਗੇਡ ਅਫਸਰ ਯਸਪਾਲ ਗੋਮੀ ਨੇ ਭਾਰਤ ਦੀ ਜਿੱਤ ਅਤੇ ਵਿਸ਼ਵ ਸ਼ਾਂਤੀ ਲਈ 500 ਫੁੱਲਦਾਰ ਬੂਟਿਆਂ ਦਾ ਲੰਗਰ ਲਗਾਇਆ ਗਿਆ, ਜਿਹਦੇ ਵਿੱਚ ਫੁੱਲਾਂ ਦੇ ਬੂਟੇ, ਨਿੰਬੂ ਦੇ ਬੂਟੇ, ਕੜੀ ਪੱਤਾ ਬੂਟਾ ਅਤੇ ਤੁਲਸੀ ਦੇ ਬੂਟੇ, ਹੋਰ ਵੀ ਹਰ ਕਿਸਮ ਦੇ ਬੂਟਿਆਂ ਦਾ ਲੰਗਰ ਲਗਾਇਆ ਗਿਆ।
ਅੱਜ ਇਹ ਲੰਗਰ ਜੀ ਬੱਚਿਆਂ ਨੇ ਲਗਾਇਆ ਹੈ, ਜਿਨ੍ਹਾਂ ਦੇ ਵਿੱਚ ਜਯੰਤ, ਵਿਸ਼ਵਜੀਤ ਔਰ ਰੋਹਨ ਔਰ ਅਰਸ਼ਵੀਰ, ਯੁਵਰਾਜ, ਕ੍ਰਿਸ਼ਨਾ। ਇਹ ਪਾਕਿਸਤਾਨ ਇੰਡੀਆ ਦੀ ਲੜਾਈ ਦੇ ਲਈ ਅਮਨ ਤੇ ਸ਼ਾਂਤੀ ਵਾਸਤੇ ਬੱਚਿਆਂ ਨੇ ਉਪਰਾਲਾ ਕੀਤਾ ਕਿ ਇਹ ਸ਼ਾਂਤੀ ਹੈ ਜਿਹੜੀ ਬਣੀ ਰਹੇ ਔਰ ਠੰਡਕ ਪਵੇ ਥੋੜੀ ਜੀ ਦੋਨੋਂ ਦੇਸ਼ਾਂ ਦੇ ਵਿੱਚ। ਇਸ ਕਰਕੇ ਬੱਚਿਆਂ ਨੇ ਬੂਟੇ 500 ਬੂਟੇ ਲਿਆਂਦੇ ਸੀਗੇ, ਜਿਹਦੇ ਵਿੱਚ ਤੁਲਸੀ, ਕੜੀ ਪੱਤਾ, ਚਮੇਲੀ ਔਰ ਹੋਰ ਬੂਟੇ ਫੁੱਲਾਂ ਵਾਲੇ, ਫਲਾਂ ਵਾਲੇ ਨੇ। ਇਸ ਕਰਕੇ ਇਹ ਲੰਗਰ ਲਗਾਇਆ ਬੱਚਿਆਂ ਨੇ। ਪਹਿਲਾਂ ਵੀ ਇਹ ਬੱਚਿਆਂ ਨੇ ਰਲ ਕੇ ਬੜਾ ਵੱਡਾ ਉਪਰਾਲਾ ਕੀਤਾ ਹੈ। ਪਿਛਲੀ ਬਰਸਾਤਾਂ 'ਚ ਇਹਨਾਂ ਨੇ 10,000 ਦੇ ਕਰੀਬ ਪੌਦਾ ਲਗਾਇਆ ਸੀ। ਹੁਣ ਤੋਂ ਇਹਨਾਂ ਦਾ ਫੇਰ ਟਾਰਗੇਟ ਸ਼ੁਰੂ ਹੈ। Day by day, slow by slow ਇਹ ਬੂਟੇ ਲਗਾਉਂਦੇ ਰਹਿਣਗੇ। ਬੱਚਿਆਂ ਨੂੰ, ਇਹਨਾਂ ਨੂੰ ਸ਼ਕਤੀ ਦੇਵੇ ਪ੍ਰਮਾਤਮਾ ਪੌਦੇ ਲਗਾਉਣ ਦੀ।